YouTube channel Kohinoor ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਮੈਂ ਯਾਦਵਿੰਦਰ ਸਿੰਘ ਗਿੱਲ। ਅੱਜ ਅਸੀਂ ਤੁਹਾਡੇ ਰੂਬਰੂ ਕਰਵਾਉਂਦੇ ਹਾਂ ਮਾਨਸਾ ਜ਼ਿਲ੍ਹੇ ਦਾ ਪਿੰਡ ਉਡਤ ਸੱਦੇਵਾਲਾ, ਜਿੱਥੇ ਕਿ 31 ਮਾਰਚ ਤੇ 1 ਅਪ੍ਰੈਲ ਨੂੰ ਕਬੱਡੀ ਦਾ ਟੂਰਨਾਮੈਂਟ ਬਹੁਤ ਹੀ ਸਫਲਤਾਪੂਰਵਕ ਸਿਰੇ ਚੜ੍ਹਿਆ। ਤੇ ਉਸ ਤੋਂ ਬਾਅਦ ਜੋ ਕਲੱਬ ਦਾ ਫਰਜ਼ ਬਣਦਾ ਕਲੱਬ ਗਰਾਊਂਡ ਨੂੰ ਸਾਫ਼ ਸਫਾਈ ਕਰਨ ਦਾ, ਕਿਉਂਕਿ ਇੱਥੇ ਰੇਹੜੀਆਂ ਲੱਗਦੀਆਂ ਨੇ ਤੇ ਬਹੁਤ ਖਿਲਾਰਾ ਖਿਲਰਦਾ, ਡਿਸਪੋਜ਼ਲ ਕੱਪ, ਗਲਾਸ, ਲਿਫਾਫੇ। ਤੇ ਕਈ ਗਰਾਊਂਡਾਂ 'ਚ ਦੇਖਿਆ ਜਾਂਦਾ ਬਈ ਕੋਈ ਸਫਾਈ ਨਹੀਂ ਹੁੰਦੀ। ਪਹਿਲਾਂ ਪੂਰਾ ਜ਼ੋਰ ਲਾ ਲੈਂਦੇ ਨੇ ਕਲੱਬਾਂ ਵਾਲੇ, ਉਸ ਤੋਂ ਬਾਅਦ ਘਰੋਂ ਘਰੀ ਚਲੇ ਜਾਂਦੇ ਨੇ ਤੇ ਗਰਾਊਂਡ 'ਚ ਉਵੇਂ ਹੀ ਲਿਫਾਫੇ ਰੁਲਦੇ ਰਹਿੰਦੇ ਨੇ। ਅੱਜ ਕਲੱਬ ਦੇ ਨੌਜਵਾਨ ਤੁਹਾਨੂੰ ਦਿਖਾਉਂਦੇ ਆ ਕਿਵੇਂ ਕਲੱਬ ਸਫਾਈ ਕਰ ਰਿਹਾ ਗਰਾਊਂਡ ਦੀ। ਆਜੋ। ਇਹ ਪਿੰਡ ਦੇ ਆਪਣੇ ਕਲੱਬ ਦੇ ਸਕੱਤਰ ਨੇ ਪ੍ਰਭਜੋਤ ਸਿੰਘ ਗਿੱਲ। ਪ੍ਰਭਜੋਤ ਬਹੁਤ ਤਨਦੇਹੀ ਨਾਲ ਸਫਾਈ ਕਰ ਰਿਹਾ। ਕਿੱਡੇ ਕਿੱਡੇ ਢੇਰ ਲੱਗੇ ਲਿਫਾਫਿਆਂ ਦੇ, ਦੇਖੋ ਖਿਲਾਰਾ ਖਿਲਰਿਆ ਪਿਆ। ਖੇਡਾਂ ਤੋਂ ਬਾਅਦ ਗਰਾਊਂਡ ਦੀ ਸਫਾਈ ਹੋਣੀ ਜ਼ਰੂਰੀ ਆ, ਕਿਉਂਕਿ ਜੇ ਗਰਾਊਂਡ ਦੀ ਸਫਾਈ ਹੋਊਗੀ ਤਾਂ ਹੀ ਆਪਾਂ ਨੂੰ ਗਰਾਊਂਡ ਵਰ ਦਊਗਾ ਤੇ ਅਗਲੇ ਟੂਰਨਾਮੈਂਟ ਹੋਣਗੇ। ਬੱਚਿਆਂ ਨਾਲ ਲਾਇਆ ਗਿਆ। ਲਿਫਾਫਿਆਂ ਦੇ ਢੇਰ ਲੱਗੇ ਪਏ ਨੇ। ਨੌਜਵਾਨ ਕਲੱਬ ਦਾ ਮੈਂਬਰ ਰੁਪਿੰਦਰ ਬਾਖੀ ਪਹਿਲਵਾਨ ਸਾਡਾ, ਬਹੁਤ ਮੁੰਡਾ ਕੰਮ ਕਰਦਾ। ਉਹ ਲੱਗੀ ਢੇਰੀ ਹੈ ਢੇਰੀ। ਬਹੁਤ ਬੁਰਾ ਹਾਲ ਸੀ ਗਰਾਊਂਡ ਦਾ। ਜੱਸੀ ਗਿੱਲ ਮੀਤ ਪ੍ਰਧਾਨ ਨੇ ਕਲੱਬ ਦੇ। ਪਾ ਲੈਣ ਦੇ, ਉਹ ਵੀ ਪਾ ਲਓ। ਸਾਰੇ ਮੁੰਡੇ ਬਹੁਤ ਸੇਵਾ ਕਰਦੇ ਆ ਮੁੰਡੇ ਇਹ। ਟੂਰਨਾਮੈਂਟ ਤੇ ਵੀ ਬਹੁਤ ਇਹਨਾਂ ਨੇ ਕੰਮ ਕੀਤਾ। ਕਾਲਾ ਸਾਡਾ ਮੈਂਬਰ ਕਾਲਾ ਚਹਿਲ ਆ ਵੀ ਨੌਜਵਾਨ ਬਹੁਤ ਕੰਮ ਕਰਵਾਉਂਦਾ ਸਾਡੇ ਨਾਲ। ਆ ਲੱਗੇ ਪਏ ਨੇ ਢੇਰ ਏਡੇ ਏਡੇ। ਆਹ ਨਿੱਕੇ ਨਿੱਕੇ ਬੱਚੇ ਬਹੁਤ ਉਤਸ਼ਾਹ ਨਾਲ ਕੰਮ ਕਰ ਰਹੇ ਆ। ਇਹਨਾਂ ਨੂੰ ਕਿਹਾ ਵੀ ਤੁਸੀਂ ਟੀਮ ਬਣਾਓ, ਅੱਗੇ ਜਾ ਕੇ ਤੁਹਾਡੀ ਪੂਰੀ ਮਦਦ ਕਰਾਂਗੇ ਖਾਣ ਪੀਣ 'ਚ, ਖੁਰਾਕ ਦੀ, ਤੇ ਐਂਟਰੀਆਂ ਵੀ ਤੁਹਾਨੂੰ ਦਿਆ ਕਰਾਂਗੇ, ਖੇਡਣ ਵਾਲੇ ਬਣੋ। ਆਹ ਸਟੇਜ ਦਾ ਪਿਛਲਾ ਪਾਸਾ ਆ ਗਿਆ ਸਾਡੀ ਦਾ। ਆਹ ਢੇਰ ਲੱਗਿਆ ਪਿਆ। ਇਹ ਕੁਛ ਰੇਹੜੀਆਂ ਵਾਲੇ ਲਾ ਦਿੰਦੇ ਆ, ਕੁਛ ਸਾਡੀ ਗਲਤੀ ਹੁੰਦੀ ਆ ਬਈ ਨਾਲ ਦੀ ਨਾਲ ਡਸਟਬਿਨ ਲਾਏ ਹੋਣ ਤਾਂ ਉਦੋਂ ਹੀ ਇਹਨਾਂ 'ਚ ਪਾ ਕੇ ਕੰਮ ਨਿਬੇੜਿਆ ਹੋਵੇ। ਹੁਣ ਸਾਰਾ ਕੱਲਾ ਕੱਲਾ ਖਿਲਾਰਾ ਪਿਆ ਹੋਇਆ ਸੀ, ਗਰਾਊਂਡ ਦਾ ਬਹੁਤ ਬੁਰਾ ਹਾਲ ਸੀ। ਬਹੁਤ ਸੋਹਣਾ ਬਣ ਗਿਆ ਹੁਣ, ਸਫਾਈ ਹੋ ਗਈ ਪੂਰੀ।
ਕਲੱਬ ਵੱਲੋਂ ਕੀਤਾ ਗਿਆ ਕੰਮ ਤੁਹਾਨੂੰ ਵਧੀਆ ਲੱਗੇ ਤਾਂ ਕਮੈਂਟ ਕਰਕੇ ਦੱਸਿਓ ਤੇ ਹੋਰ ਵੀ ਸੁਝਾਅ ਦਿਓ। ਅੱਜ ਤੱਕ ਦੇ ਇੰਨਾ ਹੀ, ਅੱਗੇ ਫੇਰ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।